ਲੈ ਵੀ ਹੱਦ ਹੋ ਗਈ ਐ ਇਹਨਾਂ ਦੀ। ਇਹ ਜੋ ਚਾਹੁੰਦੇ ਆ ਨਾ, ਬਸ ਆਪਣੀ ਮਰਜ਼ੀ ਦੇ ਨਾਲ ਹੀ ਚਾਹੁੰਦੇ ਆ। ਮੈਂ ਇਦਾਂ ਕਰਾਂ, ਮੈਂ ਉਦਾਂ ਕਰਾਂ। ਪਤਾ ਨਹੀਂ ਇਹਨਾਂ ਨੂੰ ਚਾਹੀਦਾ ਕੀ ਹੈ। ਜਦੋਂ ਮੈਂ ਕਿਤੇ ਜਾਣਾ ਹੁੰਦਾ ਨਾ, ਉਦੋਂ ਇਹਨਾਂ ਨੂੰ ਕੁੱਖ ਨਾ ਕੁੱਖ ਹੁੰਦਾ ਵਾ। ਉਤੋਂ ਸਾਬੇ ਨੂੰ ਫੋਨ ਲਾ ਕੇ ਵੇਖ ਕਿ ਇੰਨਾ ਦਿਮਾਗ ਇਹਨੇ ਮੇਰਾ ਖਰਾਬ ਕੀਤਾ ਵਾ। ਮੈਂ ਕਿਹਾ ਚੱਲ ਪਿੰਡ ਜਾਂਦੀ ਆ, ਨਾਲੇ ਮੰਮੀ ਹੁਣਾਂ ਨੂੰ ਮਿਲ ਆਊਂਗੀ, ਚੱਲ ਨਾਲੇ ਮੈਂ ਆਪਣਾ ਫੋਨ ਦਾ ਕਰ ਲੂੰ ਸਕੂਟਰੀ ਦਾ। ਪਰ ਇਹਨਾਂ ਕਿੱਥੋਂ ਕਰਨ ਦੇਣਾ ਵਾ? ਇਹਨਾਂ ਨੇ ਕਿਤੇ ਮੇਰੀ ਜਾਨ ਲੈਣੇ ਕਰ ਛੱਡੀ ਮੇਰੀ ਕਿਤੇ। ਇੰਨਾ ਗੁੱਸਾ ਮੈਨੂੰ ਇਹਨਾਂ ਤੇ ਚੜ੍ਹਦਾ ਵਾ ਨਾ, ਕਿਤੇ ਕੋਈ ਹਿਸਾਬ ਨਹੀਂ ਕੋਈ। ਉਤੋਂ ਸੈੱਟ ਚਾਹੀਦਾ ਵਾ। ਸੈੱਟ ਤੈਨੂੰ ਮੈਂ ਦਿੰਨੀ ਆ ਹੁਣ, ਫਿਕਰ ਨਾ ਕਰ। ਤੈਨੂੰ ਮੈਂ ਇਹਨੂੰ ਫੋਨ ਕਰਦੀ ਨਾ, ਇਹਨੂੰ ਪੁੱਛਣੀ ਆ। ਜਿਹੜਾ ਲੱਗਾ ਭਰਜਾਈ ਦੇ ਮਗਰ, ਇਹਨਾਂ ਕਰਦੀ ਆ ਗੱਲ। ਅੱਜ ਤੇ ਮੈਂ ਇਹਨੂੰ ਇਦਾਂ ਕਰ ਲਿਆ ਨਾ ਫੋਨ 'ਚ, ਨਹੀਂ ਤੇ ਅੱਗੋਂ ਪਿੱਛੋਂ ਤੇ ਇਹਨੇ ਆਪਣੀ ਮਰਜ਼ੀ ਨਾਲ ਕੀਤਾ, ਕਿੰਨੀਆਂ ਕੁ ਚੁਗਲੀਆਂ ਕਰਦੀ ਹੈ। ਹੁਣ ਬੈਲ ਜਾਣ ਡਈ, ਹੁਣ ਥੋੜਾ ਚੁੱਕਣਾ। ਕਰ ਲਈਆਂ ਆਪਣੀਆਂ ਲਾਡਲੀ ਭਾਬੀ ਨਾਲ ਚੁਗਲੀਆਂ ਜਿਹੜੀਆਂ ਕਰਨੀਆਂ ਵਾ। ਇਹੋ ਜਿਹੀਆਂ ਨੇ ਘਰ ਵਸਾਉਣੇ ਆ, ਇਹੋ ਜਿਹੀਆਂ ਉਜਾੜਦੀਆਂ ਹੁੰਦੀਆਂ ਵਾ। ਸਾਰੀ ਕਮਾਈ ਪਾਣੀ ਅਸੀਂ ਖਾ ਲਈਏ ਬਸ, ਹੋਰ ਨਾ ਕੋਈ ਖਾ ਲੇ। ਜੇ ਇਹੀ ਚੁਗਲੀਆਂ ਲਾਉਣੀਆਂ ਤੇ ਕੀ ਲੋੜ ਈ ਵਿਆਹੁਣ ਦੀ, ਰਹਿਣ ਦਿੰਦੇ ਛੜਾ ਹੀ। ਆਪਣੀ ਮਰਜ਼ੀ ਕਰਨੀ। ਹੁਣ ਇਹਨੇ ਫੋਨ ਥੋੜਾ ਚੁੱਕਣਾ ਵਾ, ਇਹਨੂੰ ਹੁਣ ਬਿਮਾਰੀ ਇਹਨੂੰ ਵੀ ਪਈ ਆ। ਸਾਰਾ ਟੱਬਰ ਇੱਕੋ ਵਾਣੇ ਵਖਿਆ, ਜੋ ਮਰਜ਼ੀ ਹੋ ਜੇ। ਮੀਣਾ ਜਾ ਪਿਆਰ ਨਾਲ ਮੇਰੇ ਨਾਲ ਗੱਲਾਂ ਕਰਦਾ, ਇਦਾਂ ਨਹੀਂ ਉਦਾਂ, ਉਦਾਂ ਨਹੀਂ ਇਦਾਂ ਕਰ ਲਾਂਗੇ, ਤੇਰੇ ਖਾਤੇ 'ਚ ਪੈਸੇ ਪਾ ਦਿੰਨਾ। 1 ਘੰਟਾ ਹੋ ਚੱਲਾ, ਹਲੇ ਤੱਕ ਮੈਸੇਜ ਨਹੀਂ ਆਇਆ। ਖਾਤੇ 'ਚ ਪੈਸੇ ਕਿੱਥੋਂ ਪੈਣੇ ਆ? ਉੱਥੇ ਭਰਜਾਈ ਨਾਲ ਗੱਲਾਂ ਹੋ ਗਈਆਂ ਨਾ, ਭਰਜਾਈ ਪੈਣ ਦਿੰਦੀ ਖਾਤੇ 'ਚ ਪੈਸੇ? ਆਪਣੀ ਨਿੱਕੀ ਨਿੱਕੀ ਚੀਜ਼ ਲਿਆਉਣੀ ਆ ਤੇ ਸਭ ਕੁਝ ਕਰ ਲੈਂਦੇ ਆ। ਜਦੋਂ ਮੇਰੀ ਵਾਰੀ ਆਉਣੀ, ਉਦੋਂ ਇਹਨਾਂ ਦਾ ਦਿਮਾਗ ਖਰਾਬ ਹੁੰਦਾ ਵਾ।
ਪੰਮ, ਕੀ ਗੱਲ ਪੁੱਤ, ਇੰਨੇ ਗੁੱਸੇ 'ਚ ਆਈ ਏਂ?
ਮੰਮੀ, ਤੁਹਾਨੂੰ ਨਹੀਂ ਪਤਾ ਕੀ ਗੱਲ ਹੈ ਤੇ ਇੰਨੇ ਗੁੱਸੇ 'ਚ ਆਈ ਆ? ਸਾਰਾ ਕੁਝ ਹੋਣ ਦੇ ਬਾਵਜੂਦ ਤੁਸੀਂ ਪੁੱਛਦੇ ਪੰਮ ਇੰਨੇ ਗੁੱਸੇ 'ਚ ਕਿਉਂ ਆਈ ਹੈ?
ਏਦਾਂ ਨਹੀਂ ਬੋਲੀਦਾ ਹੁੰਦਾ, ਥੋੜਾ ਆਸਤੇ ਗੱਲ ਕਰੀਦੀ ਹੁੰਦੀ ਆ। ਰਹੀ ਹਾਰ ਦੀ ਗੱਲ, ਹਾਰ ਪੁੱਤ ਉਹ ਪੂਜਾ ਨੂੰ ਪਾਇਆ ਸੀ ਤੇ ਉਹ ਟਾਈਮ ਦੇ ਟਾਈਮ ਵਿਆਹ ਕੀਤਾ, ਉਹ ਪੂਜਾ ਦਾ ਲਾਹ ਕੇ ਤੈਨੂੰ ਪਾਤਾ।
ਪੂਜਾ ਦਾ ਲਾਹ ਕੇ ਮੈਨੂੰ ਪਾਤਾ ਸੈੱਟ ਤੁਸੀਂ?
ਆਹੋ।
ਮੰਮੀ, ਟਾਈਮ ਸਾਰਨ ਵਾਲੀ ਕਿਹੜੀ ਗੱਲ ਵਾ?
ਟਾਈਮ ਹੀ ਸਾਰਿਆ ਵਾ।
ਜੇ ਤੁਹਾਡੇ ਕੋਲ ਨਹੀਂ ਗੁੰਜਾਇਸ਼ ਹੈ ਕਿ ਤੁਸੀਂ ਨਾ ਕਰਦੇ, ਇਹ ਕੀ ਲੋੜ ਈ ਫੁਕਰਪੁਣਾ ਕਰਨ ਦੀ?
ਤੇ ਹੁਣ ਕੀ ਹੋ ਗਿਆ? ਤੂੰ ਪੂਜਾ ਦਾ ਪੂਜਾ ਨੂੰ ਦੇ ਦੀਂ, ਤੈਨੂੰ ਬਣਾ ਦਾਂਗੇ।
ਮੈਂ ਕਿਉਂ ਸੈੱਟ ਦੇ ਦਾਂ? ਮੇਰੇ ਸਾਰੇ ਭੈਣ ਭਰਾਵਾਂ ਨੇ ਵੇਖਿਆ ਵਾ, ਜਦੋਂ ਮੇਰਾ ਆਦਮੀ ਬਾਹਰ ਆ, ਉਹਨਾਂ ਨੇ ਕਹਿਣਾ ਤੇਰਾ ਬੰਦਾ ਬਾਹਰ ਵਾ।
ਭੈਣ ਭਰਾਵਾਂ ਨੇ ਕੀ ਵੇਖਿਆ? ਤੇ ਆਖੀਦਾ ਹੁੰਦਾ ਵੀ ਡਿਜ਼ਾਈਨ ਬਦਲ ਲਿਆ।
ਮੰਮੀ, ਮੈਨੂੰ ਇਹੋ ਜਿਹੇ ਕੰਮ ਨਹੀਂ ਆਉਂਦੇ, ਨਾ ਮੈਨੂੰ ਇਹੋ ਜਿਹੇ ਫੁਕਰਪੁਣੇ ਆਉਂਦੇ ਆ। ਜੇ ਤੁਸੀਂ ਉਹਨੂੰ ਸੈੱਟ ਪਾ ਸਕਦੇ, ਕੀ ਗੱਲ ਮੈਨੂੰ ਨਹੀਂ ਪਾ ਸਕਦੇ? ਹੁਣ ਮੈਨੂੰ ਕੀ ਪਤਾ ਕਿਹਦਾ ਸੈੱਟ ਆ, ਮੈਨੂੰ ਪੈ ਗਿਆ ਨਾ, ਸਮਝ ਲਓ ਮੇਰਾ ਹੀ ਸੈੱਟ ਵਾ।
ਤੇਰਾ ਕਿੱਦਾਂ ਹੋ ਗਿਆ? ਤੈਨੂੰ ਵੀ ਪਾ ਕੇ ਤੇ ਫੇਰ ਹੀ ਕਿਸੇ ਪਾਸੇ ਗੱਲ ਲਾਉਂਗੀ।
ਗੱਲ ਤਾਂ ਲੱਗ ਗਈ ਜਿਹੜੇ ਪਾਸੇ ਕੋਈ ਗੱਲ ਨਹੀਂ, ਉਹਨੂੰ ਪਾ ਦਿਓ ਤੁਸੀਂ।
ਸੈੱਟ ਤੋਂ ਬਿਨਾਂ ਨਹੀਂ ਤੈਨੂੰ ਰਹਿਣ ਉਹਨੂੰ ਪਾ।
ਹੁਣ ਮੈਨੂੰ ਪਾਤਾ ਨਾ ਸੈੱਟ, ਮੈਂ ਆਪਣਾ ਸੈੱਟ ਨਹੀਂ ਦੇਣਾ। ਇਹ ਕਾਹਦੇ ਕੰਮ ਹੋਏ ਭਲਾ? ਜੇ ਤੂੰ ਇਹੋ ਜਿਹੇ ਕੰਮ ਕਰਨੇ ਤਾਂ ਉਦੋਂ ਦੱਸ ਦਿੰਦੇ, ਉਦੋਂ ਨਾ ਪਾਉਂਦੇ।
ਇੰਨਾ ਰੌਲਾ ਪਾਉਂਦੀ, ਇੰਨਾ ਉੱਚੀ ਬੋਲਦੀ ਆ, ਬੇਗਾਨਾ ਬੰਦਾ ਹੱਸਣ ਡਿਆ ਏ ਤੇਰੇ ਮੂੰਹ ਕਰਕੇ।
ਤੇ ਕੋਈ ਗੱਲ ਨਹੀਂ, ਹੱਸਣ ਡਿਆ ਤੇ ਬੇਗਾਨੇ ਪੁੱਤ ਨੂੰ ਵੀ ਸਾਰਾ ਪਤਾ ਲੱਗ ਜਾਣਾ।
ਬਾਹਰ ਜਾ ਕੇ ਭੰਡਣਾ ਉਹਨੇ।
ਕੋਈ ਨਹੀਂ ਭੰਡਣ ਦੇ, ਭੰਡੂ ਤੇ ਪਤਾ ਲੱਗੂਗਾ।
ਦਿਹਾੜੀ ਵਾਲਾ ਅਗਲਾ ਬੰਦਾ ਵਾ।
ਸਾਰੀਆਂ ਮੇਰੀਆਂ ਗੱਲਾਂ ਤੁਹਾਨੂੰ ਪਤਾ ਕਿ ਪੰਮ ਨੇ ਆਹ ਕਰਨ ਡਈ ਤੇ ਇਹਨੂੰ ਭੰਡਣਾ ਵਾ। ਜਿਹੜੇ ਤੁਸੀਂ ਸਾਰੇ ਘਰ 'ਚ ਕਰਦੇ ਹੋ, ਉਹ ਨਹੀਂ ਪਤਾ ਲੱਗਦਾ? ਤੁਸੀਂ ਉਹਦੇ ਲਾਗੇ ਜਾ ਕੇ ਮਿਚ ਮਿਚ ਕਰਦੇ ਹੋ ਤੇ ਮੈਨੂੰ ਤੁਸੀਂ ਫੇਰ ਆ ਜਾਂਦੇ ਸਮਝਾਉਣ ਵਾਸਤੇ, ਉਹੋ ਜਿਹੀ ਮੈਂ ਸ਼ਦੈਣ।
ਮੈਂ ਤਾਂ ਉਹਨੂੰ ਵੀ ਸਮਝਾਉਂਦੀ, ਤੈਨੂੰ ਵੀ ਸਮਝਾਉਂਦੀ, ਸ਼ਦੈਣਾ ਤੁਸੀਂ ਕਹਿ ਦੀ, ਸ਼ਦੈਣ ਤੇ ਤੁਸਾਂ ਮੈਨੂੰ ਕੀਤਾ ਵਾ।
ਆਏ ਮੰਮੀ, ਮੈਂ ਤੁਹਾਡੇ ਗਾੜੀ ਜੋੜਦੀ ਆਹੋ, ਸਿੱਖੀ ਆ ਮੈਂ ਹੱਥ ਹੀ ਜੋੜਨਾ।
ਹੱਥ ਹੀ ਜੋੜਨਾ ਸਿੱਖੀ ਆ? ਹੱਥ ਜੋੜ ਦਿੰਦੀ ਸੀ ਆਪਣੀ ਮੰਮੀ ਦੇ ਗਾੜੀ ਉੱਥੇ?
ਮੇਰੀ ਮਾਂ ਨਹੀਂ ਏਦਾਂ ਕਰਦੀ ਹੁੰਦੀ, ਸਾਰੇ ਨੂੰ ਇੱਕੋ ਜਿਹਾ ਰੱਖਦੀ, ਤੁਹਾਡੇ ਵਾਂਗੂ ਨਹੀਂ ਕਿ ਇੱਕ ਨੂੰ ਚੰਗਾ ਰੱਖਣਾ, ਦੂਜੇ ਦੇ ਵਿੱਚ ਫਰਕ ਪਾ ਲੈਣਾ।
ਮੈਂ ਵੀ ਦੋਵਾਂ ਨੂੰ ਇੱਕੋ ਜਿਹੇ ਰੱਖਣੀ।
ਆਹੋ,
ਜੇ ਤੈਨੂੰ ਸਕੂਟਰੀ ਦੀ ਤੂੰ ਜਿੱਦ ਕੀਤੀ ਤੇ ਸਕੂਟਰੀ ਤੈਨੂੰ ਆਖਿਆ ਕਿ 2 ਦਿਨ ਰੁਕ ਜਾ, ਤੈਨੂੰ ਲੈ ਦਿੰਨੇ ਆ।
ਮੈਨੂੰ ਤੁਹਾਡੇ ਕੋਲ ਕੱਖ ਨਹੀਂ ਚਾਹੀਦਾ। ਛੱਡ ਦੋ ਮੇਰੀ ਜਾਨ, ਮੈਨੂੰ ਨਹੀਂ ਕੱਖ ਵੀ ਚਾਹੀਦਾ। ਸਕੂਟਰੀ ਮੈਂ ਲੈ ਲੂੰ ਆਪਣੇ ਮਾਂ ਪਿਓ ਕੋਲ, ਇੰਨਾ ਕੁ ਮੇਰੇ ਮਾਂ ਪਿਓ ਝੱਲਣ ਜੋਗੇ ਹੈਗੇ।
ਫਿਰ ਏਦਾਂ ਦੀ ਸੋਭਾ ਹੁੰਦੀ ਜਿੱਦਾਂ ਤੂੰ ਕਰਦੀ ਨੂੰਹਾਂ ਧੀਆਂ ਦੀ?
ਕੋਈ ਗੱਲ ਨਹੀਂ।
ਆਹੋ। ਸਾਰੀ ਪਾਜ ਕੱਢਣ ਡਈ, ਜਾਣ ਕੇ ਪਾਜ ਆਪਣਾ ਆਪ ਕੱਢਣ।
ਸਾਰੀ ਸੋਭਾ ਮੇਰੇ ਤੇ ਹੀ ਆ ਗਈ ਹੈ, ਸਾਰਾ ਕੁਝ ਮੈਂ ਹੀ ਕਰਨਾ ਹੁੰਦਾ ਵਾ।
ਅੱਗੇ ਵੀ ਚੱਲਣ ਡਿਆ ਸੀ ਵਧੀਆ ਘਰ, ਤੂੰ ਤੇ ਇੰਨੀ ਕਾਹਲੀ, ਇੰਨੀ ਕਾਹਲੀ ਕਿ
ਚੱਲਣਾ ਹੀ ਵਧੀਆ, ਸਾਰੀ ਹਕੂਮਤ ਤੇ ਉਹਦੇ ਹੱਥ ਵਿੱਚ, ਚੱਲਣਾ ਹੀ ਸਭ ਕੁਝ। ਬਾਹਰ ਦੀ ਕਮਾਈ ਵੀ ਖਾਣ ਡਈ, ਘਰ ਦਾ ਪੈਲੀ ਬੰਨੇ ਦਾ ਵੀ ਖਾਣ ਡਈ। ਆ ਮੈਂ ਆ ਗਈ ਆ ਤੇ ਉਹਦੇ ਕੋਲ ਜਰਿਆ ਨਹੀਂ ਜਾਣ ਡਿਆ।
ਉਹਦੇ ਕਿਹੜੇ ਖਾਤਾ ਸੀ ਖੋਲਿਆ ਉਹਨੇ, ਵੀ ਉਹ ਆਪਣੇ ਖਾਤੇ 'ਚ ਖੁਲਾਈ ਜਾਣ ਡਈ, ਪੈਸੇ ਮੰਗਾਈ ਜਾਣ ਡਈ ਆ।
ਮੰਮੀ, ਰਹਿਣ ਦੋ ਤੁਸੀਂ, ਤੁਸੀਂ ਉਹਦੀਆਂ ਗੱਲਾਂ ਕਰਦੀਆਂ, ਉਹਨੇ ਤੁਹਾਡੇ ਸਿਰ 'ਚ ਪਤਾ ਨਹੀਂ ਕੀ ਧੂੜਤਾ ਵਾ।
ਤੇ ਜਦੋਂ ਹੈ ਹੀ ਨਹੀਂ, ਉਹਦਾ ਖਾਤਾ ਹੀ ਨਹੀਂ ਖੁਲਾਇਆ, ਤੇ ਫਿਰ ਇਹ ਸੱਚੀ ਗੱਲ ਸੱਚੀ ਹੈ। ਪੈਸੇ ਤਾਂ ਅਗਲਾ ਮੈਨੂੰ ਪਾਉਂਦਾ, ਜਿਹੜੇ ਥੋੜੇ ਬਹੁਤੇ ਪਾਉਂਦਾ ਸੀ, ਉਹਨੂੰ ਥੋੜੇ ਪਾਉਣੇ ਸੀ ਉਹਨੇ।
ਕੋਈ ਗੱਲ ਨਹੀਂ, ਹੁਣ ਉਹ ਵੀ ਵੇਖ ਲੂਗਾ, ਜੇ ਉਹਨੇ ਆਪਣਾ ਟੱਬਰ ਵਸਾਉਣਾ ਹੋਊਗਾ ਨਾ, ਤਾਂ ਆਪੇ ਮੇਰੇ ਖਾਤੇ 'ਚ ਪੈਸੇ ਪਾਊਗਾ।
ਤੂੰ ਉਹਨੂੰ ਊਜਾਂ ਲਾਈ ਜਾਂਦੀ, ਉਹ ਵੇਖਣ ਡਈ ਕਿੱਦਾਂ ਦੇ ਕੀ ਲੀੜੇ ਕੀ ਪਾਉਣ ਡਈ ਤੇ ਕੀ ਨਹੀਂ ਤੇਰੇ ਸਾਹਮਣੇ ਪਾਉਣ ਡਈ।
ਜਾਣਦੀ ਮੈਂ ਇਹੋ ਜਿਹੇ
ਘਸੇ ਘਸੇ ਲੀੜੇ ਉਹ ਘਰ ਪਾਈ ਫਿਰਨ ਡਈ ਆ।
ਕੀ ਲੋੜ ਆ ਘਸੇ ਪਾਉਣ ਦੀ ਉਹਨਾਂ ਨੂੰ? ਬੈਂਕਾਂ ਕਾਲੀਆਂ ਕੀਤੀਆਂ, ਘਸੇ ਪਾਉਣੇ।
ਆਹੋ, ਬੈਂਕਾਂ ਕਾਲੀਆਂ ਕੀਤੀਆਂ, ਤੈਨੂੰ ਵੀ ਵੇਖਾਂਗੇ ਤੂੰ ਕਿੰਨੀਆਂ ਕੁ ਕਰ ਲੈਂਦੀ ਆਂ।
ਜਾਓ ਜਾ ਕੇ, ਮੇਰਾ ਦਿਮਾਗ ਨਾ ਖਰਾਬ ਕਰੋ। ਜਾਓ ਜਾ ਕੇ ਆਪਣੀ ਲਾਡਲੀ ਨੂੰਹ ਕੋਲ ਬਹੋ।
ਬਹੋ।
ਆ ਗਈ ਮੇਰੇ ਵੱਲ ਫੁਰ-ਫੁਰ ਕਰਦੀ, ਜਦੋਂ ਵੇਖੋ ਉਹਨੂੰ ਬਸ ਮੇਰੇ ਵੱਲ ਹੀ ਧਿਆਨ ਰਹਿੰਦਾ। ਉਹਨੂੰ ਤੇ ਕੱਖ ਕਹਿਣਾ ਹੀ ਨਹੀਂ ਨਾ ਹੁੰਦਾ। ਮੀਣੀ ਜਿਹੀ ਤਮਾਸ਼ਾ ਵੇਂਹਦੀ ਰਹਿੰਦੀ। ਦਿਮਾਗ ਖਰਾਬ ਕਰਕੇ ਰੱਖਤਾ। ਉਧਰੋਂ ਇਹ ਤੇ ਇਹ ਨਹੀਂ ਫੋਨ ਚੁੱਕਣ ਦਾ ਨਾਂ ਲੈਣ ਡਿਆ। ਸਿਰ ਤੋਂ ਪਾਣੀ ਟਪਾਤਾ ਲੈ ਪਈ ਇਹਨਾਂ ਨੇ, ਐਡਾ ਜਲੂਸ ਕੱਢਿਆ। ਮੈਂ ਦੁਬਾਰਾ ਇੱਕ ਵਾਰੀ ਫੋਨ ਲਾ ਕੇ ਵੇਹਨੀ ਆ, ਜੇ ਇਹਨਾਂ ਨੇ ਨਾ ਫੋਨ ਚੁੱਕਿਆ, ਇਹ ਵੀ ਆਪਣਾ ਆਪ ਹੀ ਸੋਚੂਗਾ ਹੁਣ। ਹੁਣ ਨਹੀਂ ਫੋਨ ਚੁੱਕਣਾ ਇਹਨੇ, ਹੁਣ ਇਹਨੂੰ ਬਿਮਾਰੀ ਪਈ, ਹੁਣ ਨਹੀਂ ਇਹਨੇ ਫੋਨ ਚੁੱਕਣਾ। ਪਤਾ ਨਾ, ਜੋ ਮਾਂ ਨੇ ਤੇ ਭਰਜਾਈ ਨੇ ਕਹਿਣਾ, ਉਹੀ ਹੋਣਾ ਵਾ। ਕੋਈ ਗੱਲ ਨਹੀਂ, ਮੈਂ ਵੇਹਨੀ ਆ ਨਾ ਇਹ ਮੀਣੀ ਜਿਹੀ ਭਲਾ ਕੀ ਕਰਦੀ ਆ। ਉਹ ਤਾਂ ਸੈੱਟ ਉਹਨੂੰ ਦੇ ਦੇ ਪੁੱਤ, ਸੈੱਟ ਉਹਦਾ ਵਾ, ਦਿੰਨੀ ਤੁਹਾਨੂੰ ਮੈਂ ਸੈੱਟ। ਮੇਰਾ ਤਾਂ ਘਰ ਚ ਵਿੱਚ ਕੱਖ ਹੈ ਹੀ ਨਹੀਂ, ਮੈਨੂੰ ਤੁਸੀਂ ਕੱਲ੍ਹ ਹੀ ਲਿਆਂਦਾ।
ਸਿਰ ਖਪ ਗਿਆ ਇਹ ਕੁੜੀ ਨੂੰ ਸਮਝਾ ਸਮਝਾ ਕੇ, ਪਰ ਇਹ ਕੁੜੀ ਨਹੀਂ ਸਮਝਦੀ। ਕੀ ਕਰਾਂ, ਇੰਨੀ ਜਾਨ ਔਖੀ ਨਾ, ਇੰਨੀ ਔਖੀ, ਬਹੁਤੀ ਤੇਜ਼ ਆ ਗਈ। ਅਜੇ ਪੂਜਾ ਸੀ, ਪੂਜਾ ਕੋਈ ਗੱਲ ਨਹੀਂ ਸੀ ਕਰਦੀ ਹੁੰਦੀ, ਉਹ ਟਾਈਮ ਕੱਢ ਲੈਂਦੀ ਹੁੰਦੀ, ਗੱਲ ਜਰ ਵੀ ਲੈਂਦੀ ਹੁੰਦੀ। ਇਹ ਤੇ ਕਿਤੇ ਗੱਲ ਹੀ ਨਹੀਂ ਜਰਦੀ, ਮੂੰਹ ਚੋਂ ਗੱਲ ਡਿੱਗਣ ਦਿੰਦੀ ਤਾਂ ਆਂਹਦੀ ਮੇਰੀ ਗੱਲ ਪੂਰੀ ਹੋਣੀ ਚਾਹੀਦੀ ਹੈ। ਘਰਾਂ ਵਰਗੇ ਘਰ, ਇੱਕਦਮ ਖਰਚੇ ਇੰਨੇ ਕਿੱਥੋਂ ਆ ਜਾਂਦੇ? ਚੱਲ ਜੇ ਮੈਂ ਟਾਈਮ ਸਾਰਿਆ, ਹਾਰ ਵੱਡੀ ਦਾ ਪਾ ਕੇ ਇਹਨੂੰ, ਚੱਲ ਇਹਨੂੰ ਵੀ ਬਣਾ ਕੇ ਦਊਂਗੀ ਨਾ। ਹਾਰ ਦੇ ਸਿਆਪੇ ਹੀ ਉਹ ਸਾਰੇ, ਹਾਰ ਦੀ ਲੜਾਈ ਪਾਈ ਜਾਂਦੀ, ਪਾਈ ਜਾਂਦੀ, ਇੱਕੋ ਸੈੱਟ ਦੀ ਲੜਾਈ ਹੈ। ਇਹ ਕਿਹੜਾ ਗਾਜਰਾਂ ਮੂਲੀਆਂ ਜਿਹੜਾ ਛੇਤੀ ਨਾਲ ਬਣ ਜਾਣਾ। ਹੁਣ 2, 4, 6 ਮਹੀਨੇ ਦਾ ਟਾਈਮ ਹੋਊਗਾ, ਰੁਪਈਆ ਲੱਖ ਲੱਗਣਾ, ਫੇਰ ਹੀ ਬਣੂਗਾ। ਇਹ ਕਿਹੜਾ ਸੌਖਾ ਬਣਨਾ ਵਾ ਕਿਤੇ।
ਕੀ ਕਰਾਂ, ਟਾਈਮ ਤੇ ਕੱਢਣਾ ਹੀ ਤੇ ਇੱਕ ਨਹੀਂ ਸਾਬੇ ਨੂੰ ਦੱਸਾਂ, ਫੇਰ ਆਨੀ ਉਹਨੂੰ ਦੱਸ ਕੇ ਕੀ ਕਰੂੰਗੀ। ਟਾਈਮ ਤੇ ਕੱਢਣਾ ਹੀ ਪੈਣਾ ਵਾ। ਜਿਹੜੀਆਂ ਸਿਰ ਪਈਆਂ ਇਹ ਝੱਲਣੀਆਂ ਹੀ ਪੈਣੀਆਂ, ਪਰ ਇਹਨੇ ਨਾ ਬਹੁਤਾ ਹੀ ਸਤਾ ਦਿੱਤਾ ਵਾ ਮੈਨੂੰ। ਕਿਤੇ ਕੁੰਦੀ ਨਹੀਂ ਸਿੱਧਾ, ਕਿਤੇ ਹੱਥ ਜੋੜ ਜੋੜ ਕੇ ਮੈਨੂੰ ਭਜਾਉਂਦੀ ਆ ਵੀ ਹੱਥ ਜੋੜਦੀ ਮੇਰੇ ਗਾੜੀ। ਦੱਸ ਇਹਨੇ ਕੀ ਲੈਣਾ ਈ ਆ ਮੈਨੂੰ ਇੰਨਾ ਤਾਹ ਦੇ ਕੇ। ਮੈਂ ਤੇ ਇੰਨੀ ਔਖੀ, ਸਰੀਰ ਉਤਰਾ ਨਹੀਂ ਅੱਗੇ ਨਹੀਂ ਠੀਕ ਰਹਿੰਦਾ, ਟੈਨਸ਼ਨਾਂ ਤੇ ਘਰਾਂ 'ਚ ਵਾਧੂ ਆ। ਪਰ ਨਹੀਂ, ਰੱਬ ਦੀ ਦਵਾਈ ਲੋਕੋ, ਇਹ ਤੇ ਬਹੁਤੀ ਤੇਜ਼ ਆ ਗਈ। ਪਤਾ ਨਹੀਂ ਕਿਹੜੇ ਵੇਲੇ ਕਿਹੜੇ ਵਿਚੋਲੇ ਨੇ ਮੱਥੇ ਲਾਤੀ ਸਾਡੀ। ਪਰ ਕੀ ਕਰਨਾ, ਟਾਈਮ ਤੇ ਕੱਢਣਾ ਹੀ ਪੈਣਾ ਵਾ। ਜਿੰਨਾ ਚਿਰ ਮੇਰਾ ਪੁੱਤ ਨਹੀਂ ਆਉਂਦਾ, ਓਨਾ ਚਿਰ ਤੇ ਟਾਈਮ ਇਹਦੇ ਨਾਲ ਚੁੱਪ ਕਰਕੇ ਕੱਢਣਾ ਪੈਣਾ ਵਾ। ਬਾਕੀ ਚਲੋ ਆਊਗਾ ਤੇ ਆਪੇ ਇਹਨੂੰ ਸਮਝਾ ਲੂਗਾ, ਸਮਝੂਗੀ ਤੇ ਸਮਝੂ, ਨਹੀਂ ਸਮਝੂ ਤੇ ਨਹੀਂ ਸਹੀ, ਫਿਰ ਵੇਖੀ ਜਾਊਗੀ। ਕਾਹਲੀ ਬੜੀ ਚੱਲਦੀ ਆ। ਉਹ ਪੂਜਾ ਨੇ ਕਿਸੇ ਵੇਲੇ ਕਹਿਣਾ, ਮੰਮੀ ਤੈਨੂੰ ਭੂਏ ਚੜਾਇਆ, ਭੂਏ ਚੜਾਇਆ, ਤੇ ਮੈਂ ਕਹਿਣਾ ਚੱਲ ਨੀ ਪੂਜਾ, ਕੋਈ ਗੱਲ ਨਹੀਂ, ਨਿਆਣੀ ਸਿਆਣੀ ਆ, ਆਪੇ ਸਮਝ ਜੂਗੀ। ਪਰ ਇਹ ਨਿਆਣੀ ਸਿਆਣੀ ਕਾਹਦੀ, ਇਹਨੇ ਤਾਂ ਸਾਨੂੰ ਪੜ੍ਹਨੇ ਪਾ ਦਿੱਤਾ ਆਉਂਦਿਆਂ ਹੀ ਕਿਤੇ। ਆਹ ਕੀ ਉਹ ਬਗਾਨਾ ਬੰਦਾ ਘਰ ਘਰ ਜਾ ਕੇ ਕੰਮ ਕਰਨ ਵਾਲਾ ਹੀ ਛੱਟੂਗਾ ਚੰਗੀ ਤਰ੍ਹਾਂ ਇਹਨੂੰ। ਆਹ ਲੋਕਾਂ ਨੇ ਕਹਿਣਾ ਲੈ ਕੁੜੇ ਇੱਦਾਂ ਦੀ ਆਈ, ਇੱਦਾਂ ਦੀ ਆਈ। ਇਹਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਇਹਦੀ ਵੀ ਬੇਇੱਜ਼ਤੀ ਆ ਉਹਦੇ ਵਿੱਚ, ਕਿ ਮੇਰੇ ਮਾਂ ਪਿਓ ਦੀ ਬੇਇੱਜ਼ਤੀ ਆ, ਕਹਿਣਾ ਕੀ ਮਾਂ ਪਿਓ ਨੇ ਸਿਖਾਲ ਕੇ ਘਲਾਇਆ, ਉਹ ਤੇ ਇਹਨੂੰ ਸਮਝ ਹੀ ਨਹੀਂ ਆਉਂਦੀ।
ਹੱਦ ਕਰੀ ਜਾਂਦੇ ਲੈ ਵੀ ਮਾਂ ਪੁੱਤ, ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਆ। ਨਾ ਪਿਓ ਪੁੱਤ ਚੰਗਾ ਤੇ ਨਾ ਹੀ ਮਾਂ ਫਫੇ ਕੁੱਟਣੀ। ਲੈ ਵੀ ਆਣ ਕੇ ਮੈਨੂੰ ਹੀ ਸਮਝਾਉਣ, ਸਾਰਾ ਮੈਨੂੰ ਹੀ ਸਮਝਾਉਣਾ ਹੁੰਦਾ ਵਾ। ਆ ਲੈ, ਆ ਗਿਆ ਈ ਇਹਦਾ ਫੋਨ। ਪਰ ਕੰਮ ਜੇ ਇਹਦੇ ਨਾਲ ਗੁੱਸੇ 'ਚ ਗੱਲ ਕੀਤੀ ਨਾ ਤੇ ਕੰਮ ਬਖੇੜਾ ਖੜਾ ਹੋ ਜਾਣਾ ਵਾ। ਏਦਾਂ ਕਰਦੀ ਆ, ਇਹਨੂੰ ਪਿਆਰ ਨਾਲ ਪੁੱਛਣੀ ਭਲਾ ਕੀ ਗੱਲਾਂ ਮਾਰਨ ਡਏ ਭਰਜਾਈ ਨਾਲ। ਹੈਲੋ।
ਹੈਲੋ।
ਹਾਂਜੀ ਹਾਂਜੀ, ਕੀ ਕਰਨ ਡੇ?
ਹਾਂ। ਉਹ ਵੇਹਲੇ ਹੀ।
ਠੀਕ ਆ, ਠੀਕ ਆ। ਮੈਂ ਤਾਂ ਡਈ ਸੀ ਤੁਹਾਡੇ ਮੈਸੇਜ ਦੀ ਵੇਟ ਕਰਨ, ਤੁਸੀਂ ਆਖਣ ਡੇ ਹੁਣੇ ਪੈਸੇ ਪਾਉਣੇ ਆ ਤੇ ਪਾਏ ਨਹੀਂ।
ਪਾ ਦਿੰਦਾ, ਕੋਈ ਨਹੀਂ, ਲਿਆਂਦੀ ਨਹੀਂ ਇਹ?
ਲਿਆਉਣੀ ਮੈਂ ਕੀ ਆ, ਜਾਣਾ ਤਾਂ ਮੈਂ ਹੁਣ ਹੀ ਸ਼ਹਿਰ, ਲਿਆਉਣਾ ਕੀ ਸੀ? ਤੁਸੀਂ ਹੁਣੇ ਆਖਿਆ ਕਿ ਤੇਰੇ ਖਾਤੇ 'ਚ ਪੈਸੇ ਪਾਉਣਾ ਵਾ ਤੇ ਮੈਂ ਚੱਲ ਡਾਊਨ ਪੇਮੈਂਟ 20,000 ਕਰ ਦੂੰ। ਕੋਈ ਗੱਲ ਨਹੀਂ, ਰਹਿਣ ਦਿਓ ਤੁਸੀਂ।
ਕੋਈ ਨਹੀਂ, ਪਾ ਦੂੰਗਾ ਹੁਣ, ਘੜੀ ਕੁ ਤੱਕ ਪਾ ਦਿੰਦਾ।
ਜੇ ਮੈਂ ਉੱਥੇ ਦੁਕਾਨ ਤੇ ਏਜੰਸੀ ਚਲ ਜਾਂਦੀ ਤੇ ਉੱਥੇ ਏਜੰਸੀ ਜਾ ਕੇ ਮੈਂ ਉੱਥੇ ਵੇਟ ਕਰਨੀ ਸੀ ਨਾ ਤੁਹਾਡੀ ਕਿ ਤੁਸੀਂ ਪੈਸੇ ਨਹੀਂ ਪਾਉਣ ਤੇ ਕਿੰਨੀ ਬੇਇੱਜ਼ਤੀ ਹੋਣੀ ਸੀ। ਇੱਦਾਂ ਮੈਂ ਉਡੀਕ ਉਡਾਕ ਕੇ ਆ ਜਾਣਾ ਸੀ ਨਾ।
ਚੱਲ ਕੋਈ ਨਹੀਂ, ਪਾ ਦਿੰਦਾ, ਫਿਰ ਜਾਈਂ ਨਾ ਪਿੰਡੋਂ ਹੁਣ।
ਕੋਈ ਗੱਲ ਨਹੀਂ, ਪਿੰਡ ਮੈਂ ਚੱਲ ਜੂੰਗੀ ਬਾਅਦ ਚ। ਤੇ ਤੁਸੀਂ ਫੋਨ ਲਾਇਆ ਸੀ ਪੂਜਾ ਦੀਦੀ ਨੂੰ?
ਹਾਂ ਲਾਇਆ ਮੈਂ ਕਿਹਾ, ਪਰ ਮੁੜ ਕੇ ਕੱਟ ਦਿੱਤਾ ਉਹਨਾਂ।
ਉਹ ਰੇਂਜ ਦਾ ਵਾਧਾ ਘਾਟਾ ਹੋਇਆ ਹੋਣਾ ਕੁਛ।
ਉਹਦਾ ਰਾਜੀ ਬਾਜੀ ਗੱਲ।
ਅੱਛਾ ਅੱਛਾ, ਤੇ ਰਾਜੀ ਬਾਜੀ ਕਰਨੀ ਤੇ ਤੁਸੀਂ ਮੇਰੇ ਫੋਨ ਤੋਂ ਕਰ ਲੈਂਦੇ, ਜਦੋਂ ਅੱਗੇ ਮੈਨੂੰ ਫੋਨ ਲਾਇਆ ਤੇ ਉਦੋਂ ਸਾਰਿਆਂ ਦੀ ਰਾਜੀ ਬਾਜੀ ਤੇ ਮੈਂ ਦੱਸੀ ਸੀ ਤੁਹਾਨੂੰ।
ਮੈਂ ਕਿਹਾ ਚੱਲ ਉੱਥੇ ਆ ਕੇ ਪੁੱਛ ਲੈਂਦੇ ਹਾਂ ਹਾਲ ਚਾਲ ਆ ਜਾਣਾ।
ਨਹੀਂ, ਉਹ ਤੇ ਚੱਲ ਕੋਈ ਗੱਲ ਨਹੀਂ, ਲਾਉਣਾ ਵੀ ਚਾਹੀਦਾ ਫੋਨ, ਘਰ ਦੇ ਵਿੱਚ ਸਾਰੇ ਜੀਆਂ ਨੂੰ ਪਤਾ ਹੋਣਾ ਚਾਹੀਦਾ ਕਿਹੜਾ ਬੰਦਾ ਕੀ ਕੀ ਕਰਨ ਡਿਆ ਵਾ। ਇਹ ਨਹੀਂ ਮੈਂ ਆਂਦੀ, ਪਰ ਚਲ ਜਦੋਂ ਮੇਰੇ ਫੋਨ ਤੇ ਲਾਇਆ, ਤੁਸੀਂ ਮੇਰੇ ਫੋਨ ਤੇ ਗੱਲ ਕਰ ਲੈਣੀ ਨਾ। ਫਿਰ ਅਗਲਿਆਂ ਨੇ ਕਹਿਣਾ ਲੈ ਪਤਾ ਨਹੀਂ ਪੰਮ ਨਹੀਂ ਗੱਲ ਕਰਵਾਉਂਦੀ ਹੋਣੀ ਤੇ ਤਾਂ ਕਰਕੇ ਫੋਨ ਆਇਆ ਦੂਜੇ ਫੋਨ ਤੇ।
ਨਹੀਂ ਨਹੀਂ।
ਨਾ ਚਲੋ ਕੋਈ ਗੱਲ ਨਹੀਂ, ਮੈਂ ਸਕੂਟਰੀ ਜਦੋਂ ਲਿਆਉਣੀ ਉਹਨੂੰ ਮੈਂ ਲੈ ਆਉਂਗੀ ਤੇ ਪਿੰਡ ਹੀ ਜਦੋਂ ਮੈਂ ਜਾਣਾ ਕੋਈ ਚੱਲ ਜੂੰਗੀ। ਹਾਲੇ ਨਹੀਂ ਮੈਂ ਜਾਣਾ ਹੁਣ ਕਿਤੇ ਵੀ। ਮੈਂ ਨਾ ਸੀ ਠੀਕ ਨਹੀਂ ਹੈ, ਮੇਰੇ ਸਿਰ 'ਚ ਬੜੀ ਪੀੜ ਹੋਣ ਡਈ ਆ ਤੇ ਬੀਪੀ ਦਾ ਲੋ ਜਿਹਾ ਹੋਇਆ ਤੇ ਹੁਣ ਮੇਰਾ ਜੀ ਨਹੀਂ ਕਰਨ ਡਿਆ ਜਾਣ ਨੂੰ।
ਕੋਈ ਨਾ, ਪਾ ਦਿੰਦਾ ਪੈਸੇ, ਲੈ ਆਵੀਂ ਜਾਂ ਕਢਾ ਲਈ।
ਚਲੋ ਠੀਕ ਹੈ, ਚੰਗਾ ਫਿਰ।
ਠੀਕ।
ਐਡਾ ਮੀਸਣਾ ਵਾ ਨਾ, ਇਹ ਨਹੀਂ ਦੱਸਿਆ ਕਿ ਮੈਂ ਭਰਜਾਈ ਦੇ ਨਾਲ ਤੇਰੀਆਂ ਚੁਗਲੀਆਂ ਕਰਨ ਡਿਆ ਵਾਂ। ਜੇ ਚੰਗਾ ਹੁੰਦਾ ਦੱਸਦਾ ਨਾ ਕਿ ਭਾਬੀ ਇਦਾਂ ਆਖਣ ਡਈ, ਭਾਬੀ ਉਦਾਂ ਆਖਣ ਡਈ ਆ। ਪਰ ਮੈਨੂੰ ਥੋੜਾ ਪੁੱਛਣਾ ਵਾ, ਸਾਰੀਆਂ ਗੱਲਾਂ ਤੇ ਭਰਜਾਈ ਨਾਲ ਹੀ ਕਰਨੀਆਂ ਵਾ। ਇਹ ਡਈ ਘਰ ਤੋੜਨ। ਅੱਗੇ ਪਤਾ ਨੀ ਇਹਨੇ ਕਿੰਨੀਆਂ ਕੁ ਚੁਗਲੀਆਂ ਲਾਈਆਂ ਹੋਣੀਆਂ ਵਾ। ਉਤੋਂ ਇਹ ਜਿਹੜਾ ਚੁੱਪ ਕਰਕੇ ਸੁਣਦਾ ਰਹਿੰਦਾ ਵਾ। ਪਾ ਦਿੰਨਾ ਮੈਂ ਤੈਨੂੰ ਪੈਸੇ। ਪੈਸੇ ਖੇ ਸਵਾਹ ਪਾਉਣੇ ਤੁਸੀਂ ਮੈਨੂੰ। ਸਾਰੇ ਤੁਸੀਂ ਰਲੇ ਹੀ ਹੋ, ਪੈਸੇ ਮੈਨੂੰ ਪਾਉਣੇ ਤੇ ਘਾਟਾ ਕਾਹਦਾ ਵਾ? ਸਕੂਟਰੀ ਤਾਂ ਮੈਂ ਚਲੋ ਲੈ ਹੀ ਲਊਂ, ਕੋਈ ਗੱਲ ਨਹੀਂ, ਪਰ ਜਿਹੜੀ ਆਹ ਚੁਗਲੀ ਪਾਣੀ ਨਾ, ਇਹ ਵੇਖੀ ਮੈਂ ਕਿੱਦਾਂ ਬੰਦ ਕਰਦੀ ਹਾਂ। ਜਦੋਂ ਵੇਖੋ ਬਸ ਇਹਨਾਂ ਨੂੰ ਇਹੀ ਮਤਲਬ ਆ, ਮੈਂ ਹੀ ਇਹਨਾਂ ਨੂੰ ਘਰ ਦੇ ਵਿੱਚ ਬੁਰੀ ਲੱਗਦੀ ਆ, ਬਾਕੀ ਇਹ ਸਾਰੇ ਚੰਗੇ ਆ। ਮੈਂ ਵੀ ਨੀ ਅੱਜ ਕੋਈ ਕੰਮ ਕਰਨਾ, ਨਾ ਮੈਂ ਕਿਤੇ ਜਾਣਾ ਤੇ ਨਾ ਮੈਂ ਕੋਈ ਕੰਮ ਕਰਨਾ। ਵੇਹਨੇ ਭਲਾ ਆਪੇ ਕਰੂਗੀ ਨਾ ਸਾਰਾ ਦਿਨ ਕੰਮ।
ਮੰਮੀ ਦੀ ਵੀ ਹੋਸ਼ ਹੁਣ ਹੀ ਟਿਕਾਣੇ ਆਉਣੀ ਆ। ਅਹੇ ਜੀ ਨਿਆਣੀ ਸਿਆਣੀ ਆ, ਹੁਣ ਪਤਾ ਲੱਗੂ ਨਿਆਣੀ ਸਿਆਣੀ ਆ ਕਿ ਜਾਂ ਕੀ ਆ। ਅਗਲੀ ਗੱਲ ਗੱਲ ਤੇ ਹੱਥ ਜੋੜਦੀ ਆ ਅੱਗੋਂ। ਇਹਨਾਂ ਨੂੰ ਵੀ ਹੁਣ ਹੀ ਪਤਾ ਲੱਗਣਾ ਵਾ।
ਪੂਜਾ, ਉਹ ਨਾ ਮਿਸਤਰੀ ਨਾ ਲੱਗੇ ਆ, ਤੂੰ ਉਹਨਾਂ ਚਾਹ ਪੀਣੀ ਉਹਨਾਂ ਨੂੰ, ਬਣਾ ਵਧੀਆ ਜੀ ਚਾਹ, ਲਚੀਆਂ ਲੁਚੀਆਂ ਪਾ ਕੇ ਬਣਾ, ਠੰਡ ਬੜੀ, ਨਾਲੇ ਮੌਸਮ ਬਦਲ ਗਿਆ ਵਾ।
ਮੇਰੇ ਕੋਲ ਨਹੀਂ ਬਣਦੀ ਚਾਹ। ਆਹੋ, ਚਾਹ ਬਣਾ ਕੇ ਦੇ ਉਹਨੂੰ ਕਹੋ ਜਾ ਕੇ, ਆਪੇ ਬਣਾ ਦਿੰਦੀ ਆ। ਨਾਲੇ ਇੰਨੇ ਇੰਨੀਆਂ ਇਹਨਾਂ ਦੀਆਂ ਗੱਲਾਂ ਸੁਣੋ ਤੇ ਨਾਲੇ ਚਾਵਾਂ ਬਣਾ ਬਣਾ ਕੇ ਪਿਆਲੋ ਇਹਨਾਂ ਨੂੰ।
ਨਹੀਂ, ਤੈਨੂੰ ਹੋਇਆ ਕੀ ਆ?
ਨਹੀਂ, ਤੁਸੀਂ ਘਰ ਵਿੱਚ ਰਹਿੰਦੇ ਹੋ ਕਿ ਨਹੀਂ, ਪਹਿਲਾਂ ਤਾਂ ਮੈਨੂੰ ਇਹ ਦੱਸੋ ਹਾਂ।
ਉਹ ਮੈਂ ਤੇ ਮਿਸਤਰੀਆਂ ਦੁਆਲੇ ਲੱਗਾ ਵਾਂ। ਮੈਨੂੰ ਕੀ ਪਤਾ ਕੀ ਗੱਲ ਹੋਈ ਤੁਹਾਡੀ?
ਮਿਸਤਰੀਆਂ ਦੇ ਦੁਆਲੇ ਲੱਗੇ ਆ ਤੁਸੀਂ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਤੁਹਾਨੂੰ ਘਰ 'ਚ ਕੋਈ ਗੱਲ ਹੋ ਜੇ, ਤੁਹਾਨੂੰ ਪਤਾ ਹੀ ਨਹੀਂ ਹੁੰਦਾ ਕਿਹੜੀ ਗੱਲ ਹੋਣ ਡਈ ਕਿਹੜੀ ਨਹੀਂ। ਕੀ ਹੀ ਆ, ਗਲੀ ਦੇ ਵਿੱਚ ਬੂਹੇ 'ਚ ਖਲੋਤੇ ਸੀ ਤੁਸੀਂ ਮੁੰਡੇ ਲਾਗੇ ਤੇ ਤੁਹਾਨੂੰ ਇੰਨਾ ਨਹੀਂ ਪਤਾ ਲੱਗਣ ਡਿਆ ਅੰਦਰ ਕਿੰਨੀਆਂ ਆਵਾਜ਼ਾਂ ਆਉਂਦੀਆਂ, ਕੀ ਬੋਲਣ ਡੇ ਕੀ ਨਹੀਂ ਬੋਲਣ ਡੇ। ਉਹ ਬਗਾਨਾ ਬੰਦਾ ਵੀ ਕੀ ਕਹਿੰਦਾ ਹੋਊਗਾ ਵੀ ਇਹਨਾਂ ਦੀ ਵਹੁਟੀ ਏਦਾਂ ਦੀ ਆ।
ਉਹਨੇ
ਅਗਲੀ ਨੇ ਮੈਨੂੰ ਛੱਤੀ ਛੱਤੀ ਗੱਲਾਂ ਸੁਣਾਈਆਂ ਵਾ।
ਛੱਤੀ ਛੱਤੀ ਗੱਲਾਂ ਸੁਣਾਈਆਂ ਵਾਂ? ਉਹ ਹੁਣ ਕਿਹੜੀ ਗੱਲ ਹੋ ਗਈ ਆ?
ਤੇ ਗੱਲ ਕਾਹਦੀ ਹੋਣੀ ਸੀ?
ਹਾਂ।
ਉਹ ਮੈਂ ਤੇ ਉਦਾਂ ਹੀ ਆਈ ਸੀ ਕਮਰੇ 'ਚ ਤੇ ਉੱਥੇ ਫੋਨ ਚਾਰਜ ਲੱਗਾ ਸੀ ਮੰਮੀ ਦਾ, ਉੱਤੇ ਸਾਬੇ ਦਾ ਫੋਨ ਆਉਣ ਡਿਆ ਪਿਆ, ਮੈਂ ਚੁੱਕ ਕੇ ਸੁਣਨ ਡਿਆ ਪਈ ਤੇ ਏਦਾਂ ਹੀ ਰਾਜੀ ਬਾਜੀ ਕੀਤੀ ਤੇ ਬਸ ਗੱਲ ਕਰਨ ਡਿਆ ਪਿਆ। ਉਧਰੋਂ ਪਤਾ ਨਹੀਂ ਇਹਨੂੰ ਕੀ ਹੋਇਆ ਕੀ ਨਹੀਂ ਹੋਇਆ, ਹੁਫਲੀ ਦੀ ਆਈ, ਆਉਂਦਿਆਂ ਹੀ ਪਹਿਲਾਂ ਇਹਨੇ ਮੇਰੇ ਹੱਥੋਂ ਫੋਨ ਖੋਹ ਕੇ ਕੱਟਿਆ। ਝਰੋਟ ਮਾਰ ਕੇ ਮੇਰੇ ਕੋਲ ਅਗਲੀ ਨੇ ਫੋਨ ਖੋਇਆ। ਫੋਨ ਕੱਟ ਕੇ ਤੇ ਮੈਨੂੰ ਕਹਿੰਦੀ, ਇਹ ਤੁਸੀਂ ਤੇ ਉਹਦੇ ਨਾਲ ਫੋਨ ਤੇ ਗੱਲਾਂ ਕਰਦੇ ਹੋ, ਚੁਗਲੀਆਂ ਕਰਦੇ ਹੋ ਤੁਸੀਂ ਸਾਡੀਆਂ। ਦੱਸ ਮੈਂ ਕਾਹਦੀ ਚੁਗਲੀ ਕਰਦੀ ਆਂ? ਅੱਗੇ ਉਹ ਮੇਰੇ ਨਾਲ ਗੱਲ ਨਹੀਂ ਕਰਦਾ ਹੁੰਦਾ।
ਉਹ ਹਾਲ ਨਹੀਂ ਵੈਸੇ ਇਹਦਾ ਵੀ ਨਾ, Pumm ਵੀ ਹੈ ਨਾ, ਗੱਲ ਨੂੰ ਬਹੁਤੀ ਛੇਤੀ ਵਧਾਉਂਦੀ ਹੈ, ਸਮਝਦੀ ਨਹੀਂ ਹੈਗੀ ਗੱਲ ਨੂੰ। ਪਰ ਮੇਰੀ ਗੱਲ ਸੁਣ।
ਵਿਪਨ, ਗੱਲ ਵਧਾਉਣ 'ਚ ਤੇ ਗੱਲ ਕਰਨ 'ਚ ਫਰਕ ਬੜਾ ਹੁੰਦਾ ਵਾ, ਪਰ ਉਹਨੇ ਅੱਜ ਜਿੱਦਾਂ ਜਿਹੜੇ ਹਿਸਾਬ ਨਾਲ ਗੱਲ ਕੀਤੀ ਆ ਨਾ, ਸੱਚੀ ਮੇਰੀਆਂ ਤੇ ਉਹਨੇ ਆਂਦਰਾਂ ਹੀ ਲੂਹ ਕੇ ਰੱਖਤੀਆਂ ਵਾ। ਇੰਨੀ ਘਟੀਆ ਸੋਚ ਆ ਇਹਦੀ। ਮੈਂ ਅੰਤਰਾ ਇੰਨਾ ਇਹਦੇ ਨਾਲ ਇੰਨਾ ਰਹਿੰਦੀ ਰਹੀ ਆ ਪਿਆਰ ਦੇ ਨਾਲ, ਕੋਈ ਗੱਲ ਨਹੀਂ ਨਿੱਕੀ ਆ, ਕੋਈ ਗੱਲ ਨਹੀਂ ਆ, ਛੋਟੀਆਂ ਭੈਣਾਂ ਵਾਂਗੂ ਰੱਖਿਆ ਇਹਨੂੰ ਮੈਂ, ਪਰ ਉਹਨੂੰ ਤੇ ਮਾਸਾ ਭੱਲ ਨਹੀਂ ਪਚਣ ਡਈ ਹੈਗੀ।
ਉਹ ਚੱਲ ਠੀਕ ਆ, ਤੂੰ ਵੀ ਆਪਣਾ ਫਰਜ਼ ਨਿਭਾਉਂਦੀ ਹੈ ਨਾ। ਚੱਲ ਇੱਕ ਜਣਾ ਚੁੱਪ ਰਹੇ ਨਾ ਘਰ 'ਚ ਤੇ ਫੇਰ ਹੀ ਗੱਲ ਬਣਦੀ ਹੈ। ਦੋਵੇਂ ਜਣੀਆਂ ਤੁਸੀਂ ਲੜ ਲੜ ਮਰ ਜਾਓਗੇ, ਫਿਰ ਫਾਇਦਾ ਕੀ ਆ? ਲੋਕੀ ਤਮਾਸ਼ਾ ਵੇਖਣਗੇ ਸਾਡਾ। ਮੇਰੀ ਗੱਲ ਸੁਣ, ਮੈਂ ਸਾਬੇ ਨਾਲ ਨਾ ਆਪਣੇ ਹਿਸਾਬ ਨਾਲ ਆਪੇ ਗੱਲ ਕਰ ਲੂੰਗਾ।
ਪਤਾ ਨਹੀਂ ਮੈਨੂੰ ਤੁਸੀਂ ਗੱਲ ਕਰਨੀ ਕਦੋਂ ਆ। ਅਗਲੀ ਨੇ ਮੈਨੂੰ ਇੰਨੀਆਂ ਗੱਲਾਂ ਕੀਤੀਆਂ, ਮੈਨੂੰ ਗੁੱਸਾ ਚੜ ਚੜ ਜਾਣ ਡਿਆ ਵਾ।
ਉਹ ਗੁੱਸਾ ਕਰੇਂਗੀ ਤੇ ਆਪਣਾ ਆਪ ਲੂਸਦੀ ਰਹੇਂਗੀ, ਫਾਇਦਾ ਕੀ ਹੈ? ਉਹ ਚੰਗੀ ਭਲੀ ਉਧਰ, ਉਹਨੂੰ ਕਿਉਂ?
ਏਦਾਂ ਦੀਆਂ ਗੱਲਾਂ ਤੇ ਲੋਕੀ ਸੱਤ ਬਗਾਨਿਆਂ ਨੂੰ ਵੀ ਨਹੀਂ ਕਰਦੇ ਜਿੱਦਾਂ ਉਹਨੇ ਮੈਨੂੰ ਕੀਤੀਆਂ ਵਾ।
ਚੱਲ ਜੇ ਘਰ 'ਚ ਇੱਕ ਸ਼ਦਾਈ ਹੋਏ ਤੇ ਫਿਰ ਦੋਵੇਂ ਸ਼ਦਾਈ ਥੋੜੀ ਹੋਣੇ ਚਾਹੀਦੇ ਆ।
ਤੁਸੀਂ ਬਸ ਆਹੋ ਗੱਲਾਂ ਕਰਕੇ ਮੈਨੂੰ ਟਾਲ ਦਿੰਦੇ ਆ, ਤੂੰ ਚੁੱਪ ਕਰ ਜਾ, ਤੂੰ ਹੀ ਚੁੱਪ ਕਰ ਜਾ। ਜੇ ਮੰਮੀ ਆ ਤੇ ਉਹ ਵੀ ਕਹਿੰਦੇ ਆ, ਨਹੀਂ ਪੂਜਾ ਤੂੰ ਚੁੱਪ ਕਰ ਜਾ। ਮੈਂ ਹੀ ਚੁੱਪ ਕਰਨਾ, ਉਹਨੂੰ ਵੀ ਚੁੱਪ ਕਰਾਇਆ ਕਰੋ ਹਾਂ।
ਉਹ ਗੱਲ ਸੁਣੋ, ਹੁਣ ਉਹਨੂੰ ਕਿੰਨਾ ਕੁ ਮੱਥਾ ਮਾਰੀ ਉਹਦੇ ਨਾਲ? ਮੰਮੀ ਦੇ ਨਾਲ ਹੀ ਤਰਨਾ ਸਹੀ ਹੈ ਨਾ, ਮੰਮੀ ਤਾਂ ਸਹੀ ਚੱਲਦੀ ਹੈ ਨਾ, ਉਹਦੀ ਤੈਨੂੰ ਗੁੱਸੇ ਨਾਰਾਜ਼ਗੀ ਹੁੰਦੀ।
ਆਹੋ ਮੰਮੀ ਸਹੀ ਚੱਲਦੀ ਹੈ। ਮੰਮੀ ਵੀ ਪਹਿਲਾਂ ਬੜਾ ਕਰਦੀ ਹੁੰਦੀ ਸੀ, ਨਹੀਂ ਉਹ ਨਿਆਣੀ ਸਿਆਣੀ ਆ, ਉਹ ਨਿਆਣੀ ਸਿਆਣੀ ਆ, ਆਪੇ ਸਿਆਣੀ ਹੋਊਗੀ ਤੇ ਅਕਲ ਆ ਜਾਊਗੀ। ਕਦੋਂ ਅਕਲ ਆਉਣੀ ਆ ਉਹਨੂੰ? ਵਿਆਹੀ ਗਈ ਹੈ, ਬੁੱਢੀ ਹੋਣ ਡਈ ਹੈ ਹੁਣ, ਹਜੇ ਵੀ ਨਹੀਂ ਅਕਲ ਆਉਣ ਡਈ ਉਹਨੂੰ।
ਪੂਜਾ, ਸਿਆਣਾ ਬੰਦਾ ਉਹੀ ਹੁੰਦਾ ਵਾ, ਜੇ ਦੋ ਮੂਰਖ ਜੋ ਹੋ ਜਾਣ ਨਾ ਤੇ ਫਿਰ ਨਹੀਂ ਘਰ ਚੱਲਦੇ ਹੁੰਦੇ। ਇੱਕ ਜਣਾ ਸਿਆਣਾ ਬਣ ਜਾਏ ਨਾ, ਫਿਰ ਘਰ ਆਪੇ ਚੱਲ ਜਾਂਦਾ ਹੁੰਦਾ ਵਾ। ਠੀਕ ਆ, ਟਾਈਮ ਨਹੀਂ ਟੈਨਸ਼ਨ ਲਈ ਜਾ। ਆ ਜਾ, ਉੱਠ ਕੇ ਚਾਹ ਬਣਾ ਕੇ ਲਿਆ ਜਾ।
ਜਾਓ ਉਹਨੂੰ ਕਹਿ ਦੋ ਜਾ ਕੇ, ਮੇਰੇ ਕੋਲ ਨਹੀਂ ਬਣਨੀ, ਮੇਰਾ ਮੂਡ ਠੀਕ ਨਹੀਂ ਹੈਗਾ, ਮੈਨੂੰ ਨਾ ਬੁਲਾਓ ਬਾਰ-ਬਾਰ।
ਉਹ ਤੇਰਾ ਮੂਡ ਠੀਕ ਨਹੀਂ ਹੈ ਤੇ ਉਧਰ ਮਿਸਤਰੀ ਨੇ ਪੀਣੀ ਹੈ ਕਿ ਨਹੀਂ? ਉਹ ਤੇਰੇ ਕੰਮ ਲੱਗੇ ਜਿਹੜੇ, ਉਹ ਕੀ ਕਹਿਣਗੇ, ਸਾਨੂੰ ਚਾਹ ਵੀ ਨਹੀਂ ਮਿਲਣੀ। ਉੱਠ ਗਾ ਹੁਣ, ਐਵੇਂ ਨਾ ਕਰ ਸੋਚਦਾ ਜੀ ਸੁੱਤੀ ਆ। ਹਾਂ।
ਮੈਂ ਹੀ ਸਾਰੇ ਕੰਮ ਕਰਨੇ ਹੁੰਦੇ, ਠੇਕਾ ਲਿਆ ਨਾ ਮੈਂ ਸਾਰੇ ਕੰਮਾਂ ਦਾ ਇੱਥੇ, ਨਾਲੇ ਕੰਮ ਵੀ ਕਰਾਂ ਤੇ ਨਾਲੇ ਮੈਂ ਗੱਲਾਂ ਵੀ ਸੁਣਾਂ ਇਹਨਾਂ ਦੀਆਂ।
ਆ ਚੱਪਲ ਤੇਰੀ ਪਾ ਲਾ।
ਇਹੋ ਚੱਪਲਾਂ ਮੇਰੇ ਸਿਰ 'ਚ ਪੈਂਦੀਆਂ ਵਾ ਜਦੋਂ ਗੱਲਾਂ ਹੁੰਦੀਆਂ ਆ।
ਉਹ ਚੱਲ, ਤੇ ਉਹ ਹਾਲ ਨਹੀਂ ਪੰਮ ਦਾ ਵੀ ਨਾ, ਇਹ ਵੀ ਘਰ 'ਚ ਲੜਾਈ ਪਾਈ ਰੱਖਦੀ ਹੈ। ਦੱਸ ਵੀ ਬਾਹਰ ਮਿਸਤਰੀ ਲੱਗੇ, ਜੇ ਸੁਣਨਗੇ ਤਾਂ ਕੀ ਕਹਿਣਗੇ ਉਹ? ਸਾਬੇ ਨਾਲ ਗੱਲ ਕਰਨੀ ਪੈਣੀ ਹੈ, ਫੇਰ ਹੀ ਗੱਲ ਬਣਨੀ ਹੈ। ਉਹ ਇਹਨਾਂ ਸਮਝਾਊਗਾ ਨਾ ਕੁਛ, ਸ਼ਾਇਦ ਮੱਤ ਪੈ ਜੇ ਇਹਨੂੰ। ਸਾਡੇ ਕਹਿੰਦੇ ਭਰਾ ਇਹਨੇ ਲੜ ਪੈਣਾ, ਸਾਡੇ ਗਲ ਪੈਣਾ ਵਾ। ਸਾਬੇ ਨੂੰ ਕਰਦਾ ਫੋਨ ਬਾਅਦ ਚ। ਪੂਜਾ, ਛੇਤੀ ਕਰ ਛੇਤੀ। ਨਹੀਂ ਲੱਗਦਾ ਟਾਈਮ ਲੱਗ ਜਾਣਾ ਚਾਹ ਨੂੰ ਅਜੇ। ਇਦਾਂ ਕਰਦਾ ਵਾਂ, ਚੈਨ ਤੇ ਮੈਨੂੰ ਨਹੀਂ ਆਉਣ ਡਿਆ, ਮੰਮੀ ਨਾਲ ਕਰਦਾ ਗੱਲ। ਮੰਮੀ, ਮੰਮੀ।
ਇਹਦੀਆਂ ਗੱਲਾਂ ਸੁਣ ਸੁਣ ਕੇ ਨਾ ਟੈਨਸ਼ਨ ਦੇ ਨਾਲ ਅੰਤਰਾ ਬੀਪੀ ਵੀ ਲੋ ਹੋ ਗਿਆ। ਹੁਣ ਤੇ ਨਾ ਸਰੀਰ ਵੀ ਨਹੀਂ ਕੋਈ ਗੱਲਬਾਤ ਦੁੱਖ ਵਾਲੀ ਝੱਲਦਾ, ਜਿੰਨਾ ਇਹ ਬੋਲਦੀ ਹੈ, ਬੋਲ ਬੋਲ ਕੇ ਇਹਨੇ ਨਾ ਸਿਰ ਹੀ ਮੇਰਾ ਬੱਸ ਕਰ ਦਿੱਤਾ।
ਮੰਮੀ।
ਹਾਂ ਵਿਪਨ ਪੁੱਤ।
ਤੁਸੀਂ ਇੱਥੇ ਬੈਠੇ ਆ?
ਤੇ ਫਿਰ ਬਹਿਣਾ ਕੀ, ਇੱਥੇ ਆ ਕੇ ਬਹਿ ਗਈ ਮੈਂ।
ਨਾ ਤੁਸੀਂ ਬੜਾ ਸ਼ੌਲ ਜਿਹਾ ਲਿਆ, ਗੱਲ ਕੀ?
ਸ਼ੋਲ ਜਿਹਾ ਕੀ ਲੈਣਾ ਸੀ, ਉਹ ਪੰਮ ਡਈ ਬੜਾ ਬੋਲਣ, ਬੋਲਦੇ ਬੋਲਦੇ ਮੇਰਾ ਬੀਪੀ ਲੋ ਹੋ ਗਿਆ, ਇੰਨਾ ਉਹ ਬੋਲਣ ਡਈ ਟੈਨਸ਼ਨ ਲੈ ਲੈ ਕੇ। ਤੇ ਉਤੋਂ ਆਹ ਮੌਸਮ ਜਰਾ ਕੁ ਠੰਡਾ ਹੋ ਗਿਆ ਤੇ ਠੰਡ ਜਿਹੀ ਲੱਗਣ ਡੈ ਪਈ ਤੇ ਸਿਰ ਨੂੰ ਚੱਕਰ ਜਿਹੇ ਆਉਣ ਡੈ ਪਏ ਤੇ ਮੈਂ ਆ ਕੇ ਇੱਥੇ ਬਹਿ ਗਈ ਸ਼ੋਲ ਲੈ ਕੇ ਫਿਰ।
ਉਦਾਂ ਇਹ ਨਾ ਕੋਈ ਹਾਲ ਨਹੀਂ ਵੈਸੇ ਪੰਮ ਦਾ। ਉਹ ਪੂਜਾ ਵੀ ਬੜੀ ਕਰੀ ਜਾਂਦੀ ਮੇਰੇ ਨਾਲ, ਕਹਿੰਦੀ ਹਟਣੀ ਨਹੀਂ ਡਈ ਬੋਲਣਾ, ਇੰਨਾ ਲੜਦੀ ਆ ਨਾ ਇਹਦੇ ਨਾਲ।
ਪੂਜਾ ਨੂੰ ਇਹ ਸੀ ਕਿ ਚੱਲ ਦਬਕਾ ਵੀ ਕਿਸੇ ਵੇਲੇ ਮਾਰ ਲਈਦਾ ਸੀ ਨਾ, ਪੂਜਾ ਝੱਲ ਲੈਂਦੀ। ਇਹ ਤੇ ਨਿੱਕੀ ਤੇ ਹੁਣ ਕਿਤੇ ਦਬਕਾ ਹੀ ਨਹੀਂ ਕਿਤੇ ਚੱਲ, ਦਬਕਾ ਕੀ ਝੱਲਣਾ, ਗੱਲ ਨਹੀਂ ਚੱਲਦੀ ਕਿਤੇ।
ਕੋਈ ਹਾਲ ਨਹੀਂ ਵੈਸੇ ਪੰਮ ਦਾ ਵੀ ਨਾ।
ਆਂਦੀ ਮੇਰੇ ਮੂੰਹ 'ਚ ਗੱਲ ਪਈ ਹੈ, ਬਾਅਦ 'ਚ ਡਿੱਗੇ, ਪਹਿਲਾਂ ਮੇਰੀ ਪੂਰੀ ਹੋਣੀ ਚਾਹੀਦੀ। ਤੇ ਹੁਣ ਘਰਾਂ ਵਰਗੇ ਘਰ, ਏਡੀ ਛੇਤੀ ਤੇ ਕੋਈ ਕੰਮ ਬਣ ਨਹੀਂ ਜਾਂਦਾ ਜਿਸ ਤਰ੍ਹਾਂ ਇਹ ਕਾਹਲੀ ਪੈਂਦੀ ਆ।
ਨਹੀਂ, ਏਦਾਂ ਥੋੜੀ ਘਰ ਚੱਲਦੇ ਆ, ਬੰਦਾ ਪੁੱਛੇ।
ਉਹ ਜੇ ਇਹਦੀ ਮੰਮੀ ਹੋਣੀ ਆ, ਉਹਦੇ ਨਾਲ ਲੱਗੀ ਰਹਿੰਦੀ ਫੋਨ 'ਚ 24 ਘੰਟੇ, ਪਤਾ ਨਹੀਂ ਕੀ ਕੀ ਕਹਿੰਦੀ ਆ। ਇੱਕ ਹਾਰ ਦਾ ਸਿਆਪਾ ਪਾ ਕੇ ਬੈਠੀ, ਮੈਂ ਹਾਰ ਵਾ, ਮੈਂ ਨਹੀਂ ਦੇਣਾ, ਮੈਂ ਨਹੀਂ ਦੇਣਾ। ਹੁਣ ਪੂਜਾ ਨੂੰ ਪਾਇਆ ਤੇ ਪੂਜਾ ਦਾ ਲਾਹ ਕੇ ਹਾਰ ਤੇ ਇਹਨੂੰ ਪਾਤਾ ਹਨਾ, ਚੱਲ ਟਾਈਮ ਪਾਸ ਕੀਤਾ ਅਸੀਂ ਆਪਣਾ ਵੀ ਚੱਲ ਬਣਾ ਦਾਂਗੇ, ਕੋਈ ਨਹੀਂ ਬਣਾ ਦਾਂਗੇ, ਇੱਕ ਜਣੀ ਨੂੰ ਬਣਾ ਕੇ ਦੇਣਾ ਹੀ ਪੈਣਾ। ਇਹ ਤੇ ਕਾਹਲੀ ਬੜੀ ਪੈਂਦੀ, ਬੋਲਦੀ ਨਹੀਂ ਚੰਗਾ। ਤੇ ਮੈਂ ਆਹਨੀ ਆ ਵੀ ਜੇ ਸਾਬੇ ਨੂੰ ਦੱਸਿਆ ਤੇ ਪਰਦੇਸਾਂ 'ਚ ਬੈਠਾ ਪੁੱਤ ਟੈਨਸ਼ਨ ਲਊਗਾ।
ਹੈ ਉਹੀ ਗੱਲ ਹੀ ਫਿਰ ਮਾਤਾ।
ਕੰਮ ਛੱਡ ਕੇ ਘਰ ਨੂੰ ਭੱਜੂਗਾ ਤੇ ਰੋਜੀ ਰੋਟੀ ਤੇ ਮਸਾਂ ਹੀ ਲੱਭਦੀ ਆ ਕਿਤੇ।
ਉਹੀ ਤੇ ਮੈਂ ਸੋਚਣ ਡਿਆ ਵਾਂ। ਮੈਂ ਉਹ ਵਿਚਾਰੇ ਨੂੰ ਦੱਸਾਂਗਾ, ਉਹ ਸੌਖਾ ਥੋੜੀ ਪਰਦੇਸ 'ਚ ਬੈਠਾ।
ਕੰਮ ਕਿਹੜੇ ਕਿਤੇ ਰੁੱਖੀਂ ਲੱਗੇ ਵੀ ਜਿਹੜੇ ਜਾਂਦੇ ਆ ਕੰਮ ਲੱਭ ਜਾਂਦੇ ਆ।
ਬਸ ਬਸ।
ਰਕਮ ਇੱਥੋਂ ਭਰ ਕੇ ਜਾਂਦਾ ਵਾ ਤੇ ਫਿਰ
ਉਹੀ ਨਾ, ਹੁਣ ਪੂਜਾ ਵੀ ਹੁਣ ਕਿੰਨਾ ਕੁ ਜਰੀ ਜਾਏ, ਉਹ ਹਟਦੀ ਤੇ ਹੈ ਨੀ, ਬਾਰ ਬਾਰ ਗੱਲਾਂ ਕਰਨ ਨੂੰ।
ਇਹਨੂੰ ਇੰਨਾ ਨਹੀਂ ਸ਼ਦੈਣ ਨੂੰ ਪਤਾ ਵੀ ਅਸੀਂ ਆਪਣੇ ਘਰ ਦੀਆਂ ਕਦੇ ਗੱਲਾਂ ਚੋਰੀ ਛਿਪੇ ਚੁਗਲੀਆਂ ਨਹੀਂ ਕਿਸੇ ਨਾਲ ਕੀਤੀਆਂ, ਜਿਹੜੀ ਗੱਲ ਹੁੰਦੀ ਸੀ ਆਹਮੋ ਸਾਹਮਣੇ ਕਰਦੇ।
ਆਹਮੋ ਸਾਹਮਣੇ ਕਰੀ ਦੀ।
ਚੱਲ ਪੂਜਾ ਨਾਲ ਗੱਲ ਕੀਤੀ ਹੋਊਗੀ, ਸ਼ਾਇਦ ਹੋ ਸਕਦਾ ਪੂਜਾ ਨੇ ਕਹਿ ਦਿੱਤਾ ਹੋਵੇ ਵੀ ਪੰਮ ਸਕੂਟਰੀ ਨੂੰ ਕਾਹਲੀ ਪਈ ਆ, ਕਹਿ ਤਾ ਹੋਊਗਾ, ਚਲੋ ਸੁਭਾਗੀ ਗੱਲ ਵਾ।
ਉਹ ਚਲੋ ਹੋਈ ਜਾਂਦੇ ਘਰ 'ਚ, ਨਾਲੇ ਘਰ ਦੇ ਬੰਦੇ ਨਾਲ ਗੱਲਾਂ ਕਰਨੀਆਂ, ਕਿਹਦੇ ਨਾਲ ਕਰਨੀਆਂ ਵਾ?
ਉਹ ਤੇ ਰਹਿੰਦੇ ਸਗੋਂ ਕੋਈ ਉਹੋ ਜਿਹਾ ਰਿਸ਼ਤਾ ਹੀ ਨਹੀਂ ਉਹਨਾਂ ਦੇ ਦੇਰ ਭਰਜਾਈ ਵਾਲਾ।
ਆਹੋ, ਨਹੀਂ
ਉਹ ਠੀਕ। ਐਵੇਂ ਵਹਿਮੀ ਜਿਹੀਆਂ ਗੱਲਾਂ ਕਰੀ ਜਾਂਦੀ, ਸ਼ੱਕੀ ਸ਼ੱਕਾਂ ਵਾਲੀਆਂ ਗੱਲਾਂ, ਪਰ ਇਸ ਤਰ੍ਹਾਂ ਘਰ ਨਹੀਂ ਚੱਲਦੇ ਹੁੰਦੇ।
ਏਦਾਂ ਥੋੜੀ ਗੱਲਾਂ ਚੱਲਦੀਆਂ, ਬੰਦਾ ਪੁੱਛੇ ਵੀ।